ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਹਰਵਿੰਦਰਪਾਲ ਸਿੰਘ ਲਿਟਲ ਬੀਬੀ ਕੋਲਾਂ ਜੀ ਤੋਂ। ਸਾਡੇ ਸਤਿਕਾਰਯੋਗ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਉਹਨਾਂ ਦੀ ਵੱਡੀ ਬੇਟੀ ਗੁਰਪ੍ਰੀਤ ਕੌਰ, ਜੋ ਕੱਲ੍ਹ ਸਤਿਗੁਰਾਂ ਜੀ ਦੇ ਹੁਕਮ ਅਨੁਸਾਰ ਆਪਣਾ ਸਰੀਰਕ ਜਾਮਾ ਚੋਲਾ ਤਿਆਗ ਗਏ ਨੇ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੈ। ਹੁਣੇ ਇਸ਼ਨਾਨ ਹੋ ਰਿਹਾ। ਬਾਰਾਂ ਵਜੇ ਉਹਨਾਂ ਨੂੰ ਸ਼ਹੀਦਾਂ ਸਾਹਿਬ ਦੇ ਕੋਲ ਜਿਹੜਾ ਸ਼ਮਸ਼ਾਨ ਘਾਟ ਹੈ, ਉੱਥੇ ਲੈ ਕੇ ਜਾਣਾ ਹੈ। ਉੱਥੇ ਉਹਨਾਂ ਦੇ ਸਰੀਰ ਨੂੰ ਅਗਨ ਭੇਟ ਕੀਤਾ ਜਾਏਗਾ।
ਭੋਗ ਦੀ ਰਸਮ ਕਿੱਥੇ ਕੀਤੀ ਜਾਵੇਗੀ?
ਪੰਜ ਜੁਲਾਈ, ਪੰਜ ਮਾਰਚ, ਪੰਜ ਮਾਰਚ,
ਪੰਜ ਜੁਲਾਈ ਨੂੰ, ਪੰਜ ਮਾਰਚ ਮੰਗਲਵਾਰ ਵਾਲੇ ਦਿਨ ਭੋਗ ਜਿਹੜਾ ਉਹਨਾਂ ਦੇ ਨਿਮਿਤ ਜਿਹੜੇ ਨੇ ਉਹ ਬੀਬੀ ਕੋਲਾਂ ਜੀ ਭਲਾਈ ਕੇਂਦਰ ਵਿਖੇ ਹੋਣਗੇ ਬਾਰਾਂ ਤੋਂ ਦੋ ਵਿਖੇ।
ਬਾਰਾਂ ਤੋਂ ਦੋ।
ਸਾਰੀ ਸੰਗਤ ਨੂੰ ਬੇਨਤੀ ਹੈ, ਅਸੀਸ ਦੇਣਾ ਬੱਚੀ ਦੇ ਨਿਮਿਤ ਜਿੰਨਾ ਜਾਪ ਹੋ ਸਕੇ ਕੀਤਾ ਜਾਵੇ। ਤੇ ਪੰਜ ਮਾਰਚ ਦਿਨ ਮੰਗਲਵਾਰ ਬਾਰਾਂ ਤੋਂ ਦੋ ਸਾਰੀਆਂ ਸੰਗਤਾਂ ਬੀਬੀ ਕੋਲਾਂ ਜੀ ਭਲਾਈ ਕੇਂਦਰ ਵਿਖੇ ਸ਼ਮੂਲੀਅਤ ਕਰਨਾ ਜੀ। ਵਾਹਿਗੁਰੂ।
ਸਾਰੀਆਂ ਸੰਗਤਾਂ ਨੂੰ ਬੜੇ ਪਿਆਰ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ। ਅੱਜ ਬਹੁਤ ਜੋ ਭਰੇ ਹੋਏ ਮਨ ਦੇ ਨਾਲ ਸਾਰੀ ਸੰਗਤ ਨੂੰ ਇਹ ਸੁਨੇਹਾ ਦਿੱਤਾ ਜਾ ਰਿਹਾ ਕਿ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਜੀ ਭਾਈ ਗੁਰਇਕਬਾਲ ਸਿੰਘ ਜੀ ਮਹਾਂਪੁਰਸ਼ਾਂ ਦੀ ਵੱਡੀ ਬੇਟੀ ਬੱਚੀ ਗੁਰਪ੍ਰੀਤ ਕੌਰ, ਜਿੰਨੀ ਗੁਰੂ ਰਾਮਦਾਸ ਜੀ ਨੇ, ਬਾਬਾ ਦੀਪ ਸਿੰਘ ਜੀ ਨੇ ਸਵਾਸਾਂ ਦੀ ਪੂੰਜੀ ਦਿੱਤੀ ਸੀ, ਉਸ ਮੁਤਾਬਕ ਇਸ ਲੋਕ ਤੋਂ ਪਰਲੋਕ ਵੱਲ ਚਾਲੇ ਪਾ ਗਈ ਹੈ ਭੈਣ ਸਾਡੀ। ਸਾਰੀ ਸੰਗਤ ਅਰਦਾਸ ਕਰਿਓ, ਗੁਰੂ ਰਾਮਦਾਸ ਬਾਬਾ ਦੀਪ ਸਿੰਘ ਜੀ ਉਸ ਬੱਚੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਮਿਹਰਾਂ ਕਰਨ ਔਰ ਉਹਦੀ ਯਾਦ ਦੇ ਵਿੱਚ ਜਿੰਨਾ ਵੀ ਸਾਰੇ ਜਪ ਤਪ ਕਰ ਸਕਦੇ ਹੋ, ਸਹਿਜ ਪਾਠ, ਬਾਣੀ ਦੇ ਪ੍ਰਵਾਹ, ਜਿਹੜੇ ਜਿਹੜੇ ਵੀ ਇਸ ਵੇਲੇ ਤੁਸੀਂ ਸੁਣ ਰਹੇ ਹੋ, ਵੱਧ ਤੋਂ ਵੱਧ ਆਪ ਜੀਆਂ ਨੇ ਬਾਣੀ ਦੀ ਹਾਜ਼ਰੀ ਲਾਉਣੀ। ਔਰ ਪੰਜ ਮਾਰਚ ਨੂੰ ਦੁਪਹਿਰੇ ਬਾਰਾਂ ਤੋਂ ਦੋ ਵਜੇ ਤੱਕ ਬੀਬੀ ਕੌਲਾਂ ਜੀ ਭਲਾਈ ਕੇਂਦਰ, ਤਰਨਤਾਰਨ ਰੋਡ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਅੰਤਮ ਅਰਦਾਸ ਹੋਏਗੀ, ਉਹ ਉਸ ਅਸਥਾਨ ਦੇ ਉੱਤੇ ਜੋ ਵੀ ਆਪ ਜੀ ਜਪ ਤਪ ਕਰੋਗੇ, ਸਿਮਰਨ ਕਰੋਗੇ, ਉਸ ਬੱਚੀ ਦੇ ਨਿਮਿਤ ਉਹ ਸਾਰਿਆਂ ਦੀ ਹਾਜ਼ਰੀ ਲਾਈ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।